ਲਿਆ ਪਾਣੀ ਨੇ ਆਪਣੀ ਚਪੇਟ ਵਿੱਚ ਪਿੰਡਾਂ ਦੇ ਹਜ਼ਾਰਾਂ ਲੋਕਾਂ ਦੇ ਪਾਣੀ ਵਿੱਚ ਫਸਣ ਦੀ ਸੰਭਾਵਨਾ, ਸਹਿਮੇ ਲੋਕ ਆਏ ਸੜਕਾਂ ਤੇ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਰਾਵੀ ਦਰਿਆ ਦਾ ਪਾਣੀ ਗੁਰਦਾਸਪੁਰ ਸ਼ਹਿਰ ਵੱਲ ਵਧ ਰਿਹਾ ਹੈ। ਫਿਲਹਾਲ ਸ਼ਹਿਰ ਤੋਂ 6 ਕਿਲੋਮੀਟਰ ਦੂਰ ਮਗਰ ਮੁੱਦਿਆ ਤੱਕ ਨੂੰ ਰਾਵੀ ਦਰਿਆ ਦੇ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ, ਜੋ ਦਰਿਆ ਦਰਿਆ ਤੋਂ 9 ਕਿਲੋਮੀਟਰ ਦੂਰ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਪਿੰਡਾਂ ਵਿੱਚ ਲੋਕਾਂ ਦੇ ਘਰਾਂ ਵਿੱਚ 6-6, 7-7 ਫੁੱਟ ਪਾਣੀ ਵੜ ਗਿਆ ਹੈ ਅਤੇ ਲੋਕ ਛੱਤਾਂ ਤੇ ਚੜ੍ਹ ਗਏ ਹਨ, ਪਰ ਫਿਲਹਾਲ ਉਹਨਾਂ ਤੱਕ ਪ੍ਰਸ਼ਾਸਨ ਦੀ ਮਦਦ ਨਹੀਂ ਪਹੁੰਚੀ ਹੈ। ਦੂਜੇ ਪਾਸੇ ਪਾਣੀ ਮਗਰ ਮੁੱਦਿਆ ਤੱਕ ਪਹੁੰਚਣ ਕਾਰਨ ਆਲੇ ਦੁਆਲੇ ਦੇ ਲੋਕ ਵੀ ਸਹਿਮ ਗਏ ਹਨ, ਕਿਉਂਕਿ ਪਾਣੀ ਤੇਜ਼ੀ ਨਾਲ ਵਧ ਰਿਹਾ ਹੈ। ਤੇ ਜੇਕਰ ਫਸਲਾਂ ਤੇ ਡੰਗਰ ਵੱਛਿਆਂ ਦੀ ਗੱਲ ਕਰੀਏ ਤਾਂ ਦੋਹਾਂ ਦਾ ਵੱਡਾ ਨੁਕਸਾਨ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ 88 ਵਿੱਚ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਸੀ, ਉਦੋਂ ਵੀ ਪਾਣੀ ਮਗਰ ਮੁੱਦਿਆ ਤੱਕ ਨਹੀਂ ਪਹੁੰਚਿਆ ਸੀ, ਪਰ ਇਸ ਵਾਰ ਤੇਜ਼ ਬਹਾਅ ਵਾਲਾ ਪਾਣੀ ਲਗਾਤਾਰ ਵਧ ਰਿਹਾ ਹੈ।
ਸੱਦਿਆ ਨੂੰ ਪਿੰਡਾਂ ਨੂੰ ਮਾਰੋ ਬਾਈ ਪਿੰਡਾਂ ਨੂੰ ਸੱਦਾ ਵੀ ਡੁੱਬ ਗਿਆ।
ਬੋਲ ਤੋਂ ਪਹਿਲਾਂ ਇਹ ਸਾਰਾ ਡਿਫਾਈਨ ਕਰ ਲਓ ਵੀ ਕੱਲ ਪਾਣੀ ਚੜ੍ਹਨਾ ਸ਼ੁਰੂ ਹੋਇਆ ਸੀ ਤੇ ਅੱਜ ਸਾਰਾ ਕੁਝ ਦੱਸ ਦਿਓ।
ਹਾਂਜੀ, ਕੀ ਨਾਮ?
ਮੇਰਾ ਨਾਮ ਯੋਧ ਸਿੰਘ ਜੀ, ਪਿੰਡ ਮਗਰਮੁੱਦੀਆਂ, ਡਿਸਟ੍ਰਿਕਟ ਗੁਰਦਾਸਪੁਰ। ਇੱਥੋਂ ਕਰੀਬ ਗੁਰਦਾਸਪੁਰ ਤੋਂ 6 ਕਿਲੋਮੀਟਰ ਗਾਲੜੀ ਬ੍ਰਹਮਪੁਰ ਰੋਡ ਤੇ ਅਸੀਂ ਖੜੇ ਹਾਂ ਤੇ ਇੱਥੇ ਹਾਲਾਤ ਰਾਤ 12 ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ 5-7 ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ ਚੁੱਕਾ ਪਿੰਡਾਂ ਦਾ?
ਪਾਣੀ ਆ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ 2 ਤੋਂ 3-3 ਫੁੱਟ ਹੈ, 4-4 ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ।
ਸਭ ਕੁਝ ਬਰਬਾਦ ਹੋ ਗਿਆ ਜੀ।
ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ, ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਨਹੀਂ, ਕਿਸੇ ਨੇ ਨਹੀਂ, ਕਿਸੇ ਨੇ।
ਕੋਈ ਨੌਸ ਨਹੀਂ ਅੱਜ ਮੈਂ ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ।
ਆਪ ਹੀ ਕੀਤਾ ਜੋ
ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ ਰਿਹਾ।
23 ਚ ਵੀ ਹੜ੍ਹ ਆਏ, 88 ਚ ਵੀ ਹੜ੍ਹ ਆਏ, 95 ਚ ਵੀ ਹੜ੍ਹ ਆਏ, ਤਿੰਨ ਚਾਰ ਵਾਰੀ ਹੋ ਚੁੱਕਿਆ ਇੱਧਰ।
ਰਾਵੀ ਦਾ ਪਾਣੀ ਪਹਿਲੇ ਕਦੀ ਇੱਦਾਂ ਆਇਆ ਇੱਥੇ?
ਨਹੀਂ ਜੀ, ਨਹੀਂ ਨਹੀਂ ਨਹੀਂ, 88 'ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
88 ਚ ਆਇਆ, ਉਸ ਤੋਂ ਬਾਅਦ ਨਹੀਂ ਆਇਆ।
88 ਚ ਕੀ ਹਾਲਾਤ ਸੀ? ਇੱਦਾਂ ਦਾ ਪਾਣੀ,
88 ਦਾ ਲੱਗਦਾ ਤੇ ਪਰ
ਇਦਾਂ ਹੀ।
ਇੱਦਾਂ ਦਾ ਹੀ।
ਹਾਂ ਵੀ ਇਹ ਜ਼ਿਆਦਾ ਐਰਕਾ ਜ਼ਿਆਦਾ, ਐਰਕਾ ਜ਼ਿਆਦਾ। ਹਾਂਜੀ ਹਾਂਜੀ, ਐਰਕਾ ਰੋਡ ਵਿੱਚ ਆਇਆ ਨਾ, ਉਹ ਰੋਡ ਕ੍ਰਾਸ ਥੋੜਾ ਕਰਿਆ ਹੈਗਾ, ਐਰਕਾ ਪਾਣੀ ਜ਼ਿਆਦਾ ਆ।
ਇੱਥੇ ਤੁਸੀਂ ਕਹਿੰਦੇ ਰਾਤੀ ਪਾਣੀ ਆਇਆ ਤੇ ਪਿੱਛੇ ਜਿਹੜੇ ਗਾਲੜੀ ਵਗੈਰਾ ਤੇ ਨਾਲ ਪਿੰਡ ਆ, ਉੱਥੇ ਤੇ ਕੱਲ ਸ਼ਾਮ ਦਾ ਹੀ ਪਾਣੀ ਆਣੇ ਸ਼ੁਰੂ ਹੋ
ਹਾਂ,
ਨਹੀਂ, ਉਹ ਤੋਂ
ਗਿਆ ਸੀ।
ਉਹ ਕੱਲ ਸੁਬਾਹ ਦਾ ਆ ਰਿਹਾ।
ਕੱਲ ਸਵੇਰ ਦਾ ਹੀ ਹੈ ਜੀ।
ਉੱਥੇ ਕੀ ਹਾਲਾਤ ਹੈ?
ਉੱਥੇ ਤਾਂ ਬਹੁਤ ਬੁਰਾ ਹਾਲ ਹੈ, ਆਪਣੇ ਨਾਲ ਮਾੜਾ ਹਾਲ ਹੈ ਜੀ।
ਉੱਥੇ ਮਾੜਾ ਹਾਲਾਤ
ਕਿੰਨਾ ਕੁ ਪਾਣੀ ਹੋਏਗਾ ਉੱਥੇ?
ਉੱਥੇ ਦਾ ਕਰੀਬ ਕੁਝ ਕਹਿ ਨਹੀਂ ਸਕਦੇ ਕਿ ਜਾ ਨਹੀਂ ਸਕਦਾ ਬੰਦਾ ਜੀ ਇਸ ਤੋਂ ਅੱਗੇ।
ਉੱਥੇ ਸਾਰਾ ਇੰਨਾ ਵੀ ਪਾਣੀ ਹੈ 5-5 6-6 ਫੁੱਟ।
ਤੇ ਰਿਹਾਇਸ਼ੀ ਇਲਾਕਿਆਂ ਦਾ ਉੱਥੇ ਕੀ ਹਾਲ ਹੋਏਗਾ?
ਪਰ ਇੱਥੋਂ
ਬਹੁਤ ਮਾੜਾ ਜੀ,
ਜੋ ਹਾਲਤ ਬਹੁਤ ਮਾੜੀ ਹੈ।
ਬਹੁਤ ਜ਼ਿਆਦਾ ਮਾੜੀ ਹੈ।
ਜੋ ਪਾਣੀ ਹੈ ਨਾ, ਪਾਣੀ ਜੋ ਹੈ ਇਹ ਬੈੱਡ ਦੇ ਬੈੱਡ ਤੱਕ ਆ ਗਿਆ ਅੰਦਰ, ਅੰਦਰਾਂ ਵਿੱਚ ਫਿਰ ਰਿਹਾ ਸਾਡੇ।
ਇਹਨਾਂ ਦੀ ਲਾ ਹਾਂ,
ਪਾਣੀ ਦੀ ਹਾਲਤ ਬਹੁਤ ਮਾੜੀ ਹੈ।
ਇੰਨਾ ਪਾਣੀ ਹੋ ਗਿਆ ਕਿ ਘਰ
ਸਮਾਨ ਸਮੂਨ ਸਾਰਾ ਖਰਾਬ ਹੋ ਗਿਆ।
ਸਮਾਨ ਜੋ ਜੋ ਹੋ ਲਿਕੁਇਡ ਵਾਲਾ ਜੋ ਦੂਸਰਾ ਹੈ, ਖੰਡ ਪੱਤੀ ਵਗੈਰਾ ਜੋ ਜਾਂ ਦੁਕਾਨਾਂ ਪਈਆਂ
ਖਰਾਬ ਹੋ ਗਿਆ, ਖਰਾਬ ਖਾਣ।
ਕਿਹੜਾ ਪਿੰਡ, ਕਿਹੜਾ ਆਪਣਾ ਪਿੰਡ, ਕਿਹੜਾ ਆਪਣਾ?
ਉੱਪਰ। ਹਾਂਜੀ, ਮੇਰਾ ਪਿੰਡ ਜੂਨ ਚੱਕ ਹੈ ਜੀ।
ਜੂਨ ਚੱਕਿਆ ਵਾਲਾ।
ਹਾਂਜੀ ਹਾਂਜੀ, ਤੇ ਪਾਣੀ ਨਾ ਬਹੁਤ ਕੱਲ ਸ਼ਾਮ ਦਾ ਹੀ ਆ ਰਿਹਾ।
ਹਾਂ, ਇੱਥੋਂ ਕਰੀਬ ਇੱਥੋਂ 4 ਕਿਲੋਮੀਟਰ ਹੋਊਗਾ ਨਾ, ਇੱਥੋਂ 4 ਕਿਲੋਮੀਟਰ ਹੋਊਗਾ, 4 ਕਿਲੋਮੀਟਰ ਅੱਗੇ ਆ।
ਹਾਂਜੀ, 4-5 ਕਿਲੋਮੀਟਰ ਹੈ, 5-6।
4 ਕਿਲੋਮੀਟਰ।
ਪਰ
ਤੇ ਪੂਰੇ ਜੋ ਬੁਗਣਾ ਜੂਨ ਚੱਕ ਇਹ
ਤੇ ਲੋਕਾਂ ਨੇ ਫਿਰ ਕਿੱਦਾਂ ਆਪਣੇ ਅਰੇਂਜਮੈਂਟ ਕੀਤੇ ਉੱਥੇ?
ਕੁਛ ਵੀ ਨਹੀਂ, ਹਰ ਇਸ ਤਰ੍ਹਾਂ ਹੀ ਹੈ। ਫਿਰ ਗੌਰਮੈਂਟ ਤਾਂ ਕੋਈ ਦੇਖਦੀ ਨਹੀਂ, ਕੁਛ ਨਹੀਂ, ਨਾ ਕੋਈ ਆਉਂਦਾ।
ਖੁਦ ਆਪ ਹੀ ਕਰ ਰਹੇ ਲੋਕ, ਖੁਦ ਆਪ ਹੀ ਲੋਕ ਕਰ ਰਹੇ।
ਇਹ ਲੋਕੀ ਆਪਣੋ ਆਪ ਹੀ ਇੱਕ ਦੂਜੇ ਨੂੰ ਸਾਥ ਦੇ ਕੇ ਮਾੜਾ ਮੋਟਾ ਜੋ ਹੈ ਉਹ ਕੰਮ।
ਪਿੰਡ ਚੋਂ ਨਿਕਲੇ ਵੀ ਆ ਕੁਝ ਲੋਕ?
ਪਿੰਡ ਚੋਂ ਜਿਹੜੇ ਪਹਿਲਾਂ ਦੇ ਨਿਕਲੇ ਉਹ ਠੀਕ ਆ, ਬਾਕੀ ਸ਼ਾਮ ਤੋਂ ਬਾਅਦ ਕੋਈ ਨਾ ਆਇਆ ਤੇ ਨਾ ਕੋਈ ਗਿਆ, ਨਿਕਲੇ
ਨਿਕਲੇ ਨਹੀਂ ਗਿਆ ਤੇ
ਨਿਕਲ ਵੀ ਨਹੀਂ ਸਕਦੇ।
ਨਹੀਂ ਗਿਆ ਲੋਕਾਂ ਕੋਲ।
ਨਿਕਲ ਨਹੀਂ ਗਿਆ, ਸਾਰੇ ਪਾਸੇ ਪਾਣੀ ਆ ਗਿਆ।
ਹੁਣ ਜੇ ਗਰੀਬ ਵਰਗ ਉਹ ਕੀ ਕਰੇਗਾ, ਕਿੱਥੋਂ ਰੋਟੀ ਖਾਏਗਾ ਤੇ ਕੀ ਕਰੇ?
ਕੀ ਲੱਗਦਾ ਛੱਤਾਂ ਤੇ ਚੜੇ ਹੋਣਗੇ ਲੋਕ?
ਲੋਕੀ ਛੱਤਾਂ ਤੇ ਚੜ੍ਹਿਆ ਜੀ, ਛੱਤਾਂ ਤੇ ਚੜ੍ਹਿਆ, ਜਿਹਨਾਂ ਦੇ ਘਰ
ਚੜੇ ਆ ਜੀ, ਚੜੇ ਆ।
ਬਚਾ ਤਾਂ ਲੋਕਾਂ ਨੂੰ ਮਾੜਾ
ਨਹੀਂ ਪਾਣੀ ਪਹੁੰਚਿਆ ਉੱਪਰ।
ਬੱਚਿਆਂ ਦਾ ਬਹੁਤ ਮਾੜਾ ਹਾਲ ਆ
ਕੋਈ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਹਰ ਵਾਰੀ ਤਾਂ ਅਪੀਲ ਲੋਕ ਕਰਦੇ ਨੇ, ਲੇਕਿਨ ਕੋਈ ਸੁਣਦਾ ਨਹੀਂ ਹੈ।
ਹਾਂ,
ਸੁਣਦਾ ਹੀ ਨਹੀਂ, ਅਪੀਲ ਕਿਤੇ ਕਰਨੀ
ਇਹ ਕੰਮ ਹੋਣ ਤੋਂ ਬਾਅਦ ਜਦੋਂ ਲੋਕੀ ਰੁੜ ਜਾਂਦੇ ਨੇ, ਬਰਬਾਦ ਹੋ ਜਾਂਦੇ, ਉਦੋਂ ਪ੍ਰਸ਼ਾਸਨ ਗੱਡੀਆਂ 'ਚ ਉਤਰਦਾ ਜਰਾਬਾਂ ਪਾ ਕੇ,
ਨਕਸ ਨਕਸ ਉਦੋਂ
ਸਰ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਾਣੀ ਦਾ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਾ,
ਉਸ ਤੋਂ ਬਾਅਦ ਕੁਛ ਨਹੀਂ ਪੁੱਛਦਾ ਕੋਈ।
ਹਜੇ ਤੱਕ ਕੋਈ ਨਹੀਂ ਆਇਆ।
ਨਾ ਕੋਈ ਨਹੀਂ ਇੱਥੇ।
ਕੋਈ ਨਹੀਂ ਆਇਆ।
ਉਹ ਮੋਬਾਈਲ ਨਹੀਂ ਦੇਖਦੇ, ਉਹ ਨਹੀਂ ਦੇਖਦੇ, ਅਸੀਂ ਮੋਬਾਈਲਾਂ ਤੋਂ ਸਭ ਕੁਝ ਦੇਖ ਰਹੇ ਹਾਂ, ਉਹ ਵੀ ਦੇਖਦੇ ਨੇ।
ਸਭ ਠੀਕ ਆ ਕਿ ਨਹੀਂ? ਸਾਨੂੰ ਪਤਾ ਲੱਗ ਗਿਆ ਤੇ ਲੋਧੀ ਪਾਣੀ ਆ ਗਿਆ, ਸੁਲਤਾਨਪੁਰ ਲੋਧੀ ਆ, ਉਧਰ ਸਾਰੇ ਆ ਗਿਆ, ਸਾਨੂੰ ਪਤਾ, ਸਰਕਾਰ ਨੂੰ ਨਹੀਂ ਪਤਾ ਹੈਗਾ।
ਇਹ ਸਭ ਪਤਾ ਸਰ। ਇਹ ਕਹਿੰਦੇ ਨੇ ਵੀ ਜੀ ਉਹ ਠੀਕ ਆ ਜੀ, ਉਹ ਅਜੇ ਹਾੜ ਨਹੀਂ ਆਇਆ, ਅਜੇ ਦਰਿਆਵਾਂ ਤੋਂ ਪਾਰ ਪਾਰ ਪਾਣੀ ਆ ਤੇ ਪਾਣੀ ਨੇ ਕਿਸੇ ਨੇ ਪੁੱਛ ਕੇ ਥੋੜ੍ਹਾ ਆਉਣਾ।
ਪਾਣੀ ਦੇ ਗੁਰਦਾਸਪੁਰ ਤੋਂ ਸਰ ਕਿੰਨਾ ਕਿਲੋਮੀਟਰ? 6 ਕਿਲੋਮੀਟਰ ਹੈ ਇੱਥੋਂ।
ਲੋਕੀ ਕਈ ਕਈ ਵਿੱਚੋਂ ਲੋਕੀ ਬੋਲ ਰਹੇ ਨੇ ਵੀ ਸ਼ਾਮ ਦੇ ਫੋਨ ਕਰ ਰਹੇ, ਕੋਈ ਪ੍ਰਸ਼ਾਸਨ ਵਾਲਾ ਕੋਈ ਬੰਦਾ
ਇੱਥੋਂ ਰਾਵੀ 8 ਕਿਲੋਮੀਟਰ, 9 ਕਿਲੋਮੀਟਰ ਹੋਊਗਾ।
ਹਾਂ,
ਨਹੀਂ ਆਇਆ। ਇਹ ਸਵੇਰੇ ਫਿਰ ਆਉਣਗੇ ਗੱਡੀਆਂ ਤੇ, ਜਦੋਂ ਪਾਣੀ ਡਾਊਨ ਹੋਏਗਾ, ਲੋਕਾਂ ਦੀ ਹਾਲਤ ਮਾੜੀ ਹੋ ਜਾਏਗੀ, ਫੇਰ ਆਉਣਗੇ ਆ ਕੇ।
ਫੇਰ
ਇੱਥੋਂ ਰਾਵੀ ਕਿਲੋ
ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ ਇੱਥੇ?
ਪਾਣੀ ਰਾਤ 3 ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਵੱਧ ਰਿਹਾ ਹੈ ਸਰ, ਇਹ ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ
ਦੀਨਾਨਗਰ ਤੱਕ ਪਾਣੀ ਬਰਾਬਰ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਤੇ ਕਿੰਨੀ ਕੁ ਮੁਸ਼ਕਲ ਹੋ ਰਹੀ ਹੈ? ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠਿਆਂ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਸਭ ਕੁਝ ਹੀ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਕਿਤੋਂ, ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ ਗਿਆ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ
ਨਹੀਂ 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 ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗੈਲਰੀ ਬਣਾਇਆ ਗਿਆ, ਉੱਥੇ ਪੁੱਜੇ ਆ ਕੋਈ ਲੋਕ?
ਸਰ। ਗਲੜੀ ਇਲਾਕਾ ਬਹੁਤ ਜ਼ਿਆਦਾ, ਬਹੁਤ ਕੋਈ 100 ਪਿੰਡ ਆ ਉੱਥੇ, 100 ਪਿੰਡ ਆ, 100 ਪਿੰਡ ਦਾ ਇਦਾਂ ਕਿ ਸ਼ੈਲਟਰ 'ਚ ਕੀ ਬਣੇਗਾ?
ਹਾਂਜੀ।
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ।
ਬਿਜਲੀ ਬੰਦ ਆ ਜੀ।
ਕੱਲ ਦੀ ਬੰਦ ਹੈ।
ਬਿਜਲੀ ਕੱਲ ਬੰਦ।
ਹਜੇ ਤੱਕ ਨਹੀਂ?
ਨਹੀਂ ਜੀ, ਬਿਜਲੀ ਬੰਦ ਹੈ।
ਕੱਲ ਦੀ ਬੰਦ ਆ ਬਿਜਲੀ।
ਘਰ ਡੁੱਬਾ ਪਿਆ। ਹਾਂਜੀ, ਬਿਜਲੀ ਘਰ ਵੀ ਪਾਣੀ ਹੈ ਜੀ।